ਬੜੀ ਬੇਸ਼ਰਮ ਦੀ ਗੱਲ ਹੈ ਇਹ, ਸਾਡੇ ਸਮਾਜ ਨੂੰ ਜਿਹੜਾ ਜਲੀਲ ਕੀਤਾ ਜਾ ਰਿਹਾ। ਰੱਬ ਦੇ ਦਾਸ ਇੱਥੇ 30 ਸਾਲ ਤੋਂ ਧੂਰੀ ਦੇ ਵਿੱਚ ਸੇਵਾ ਕਰਦੇ ਨੇ, ਉਹਨਾਂ ਦੀ ਰਾਤ ਡੈਥ ਹੋਈ ਹੈ 5 ਵਜੇ। ਪ੍ਰਸ਼ਾਸਨ ਨੂੰ ਰਾਤ ਦਾ ਪਤਾ, ਇਸ ਤੋਂ ਪਹਿਲਾਂ ਕਿ ਰਾਤ ਦੀ ਡੈੱਡ ਬੋਡੀ ਦੇ ਕਰਕੇ ਇਹ ਕੁਝ ਹੋਇਆ। ਅਸੀਂ ਘੱਟ ਤੋਂ ਘੱਟ 30 ਸਾਲ ਤੋਂ ਮੈਮੋਰੰਡਮ ਦੇ ਰਹੇ ਹਾਂ, ਡੀਸੀ ਨੂੰ ਮੰਗ ਦੇ ਰਹੇ ਹਾਂ, ਐਮਐਲਏ ਬਣ ਕੇ ਆ ਗਏ, ਸਾਰਾ ਕੁਝ ਹੋ ਚੁੱਕਿਆ ਉਰੇ। ਬਲਕਿ ਹੁਣ ਜਿਹੜਾ ਸਾਡਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੈ, ਉਹ ਇਸ ਹਲਕੇ ਦਾ ਮੁੱਖ ਮੰਤਰੀ ਆ। ਅਸੀਂ ਲਾਸਟ ਦਿਨਾਂ 'ਚ ਦੇਖਿਆ ਕਿ ਇੱਕ ਜਗ੍ਹਾ ਦੇ ਉੱਤੇ ਬੱਲਾਂ ਦੇ ਵਿੱਚ ਵਿੱਤ ਮੰਤਰੀ ਆਂਦਾ, ਇੱਕ ਘੜੀ ਦੇ ਵਿੱਚ 10 ਕਰੋੜ ਰੁਪਇਆ ਦੇ ਕੇ ਜਾਂਦਾ। ਅਸੀਂ ਬੜਾ ਖੁਸ਼ ਹੋਏ ਹਾਂ ਕਿ ਉਸ ਸਮਾਜ ਦੇ ਲਈ ਕੀਤਾ, ਪਰ ਜਿਹੜੀ ਮਿਨੋਰਟੀ ਆ ਉਹਦੇ ਨਾਲ ਕੋਈ ਧੱਕਾ ਕੀਤਾ ਜਾ ਰਿਹਾ, ਉਹਦੇ ਵਾਸਤੇ ਕਿਉਂ ਨਹੀਂ ਕਬਰਸਤਾਨ ਦਿੱਤੇ ਜਾ ਰਹੇ? ਅੱਜ ਪੂਰੇ ਇਸ ਹਲਕੇ ਦੇ ਵਿੱਚ 70 ਪਿੰਡ ਨੇ, 70 ਪਿੰਡਾਂ ਦੇ ਵਿੱਚ ਕਿਤੇ ਵੀ ਕਬਰਸਤਾਨ ਨਹੀਂ ਹੈਗਾ। ਇਸ ਧੂਰੀ ਦੇ ਵਿੱਚ 6 ਚਰਚ ਨੇ, 6 ਚਰਚ, ਘੱਟ ਤੋਂ ਘੱਟ 10 ਪਾਸਟਰ ਨੇ ਜਿਹੜੇ ਸੇਵਾ ਕਰਦੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਕਿਸੇ ਲਈ ਕੋਈ ਕਬਰਸਤਾਨ ਦੀ ਜਗ੍ਹਾ ਨਹੀਂ ਹੈਗੀ। ਅੱਜ ਵੀ ਸਾਨੂੰ ਪ੍ਰਸ਼ਾਸਨ ਇਹ ਕਰ ਰਿਹਾ ਵੀ ਕੱਲ੍ਹ ਤੱਕ ਮੁਰਦੇ ਨੂੰ ਰੱਖੋ। ਕਿਉਂ ਅਸੀਂ ਬੇਅਦਬੀ ਕਰੀਏ ਉਹਦੀ? ਅਸੀਂ ਲਾਸਟ ਨਾ ਕਿਤੋਂ ਨੌਕਰੀ ਮੰਗਦੇ ਹਾਂ, ਨਾ ਇਹ ਮਸੀਹ ਸਮਾਜ ਕਦੇ ਇੱਦਾਂ ਰੋਡਾਂ ਤੇ ਆਇਆ। ਹੁਣ ਸਾਡੀ ਦਿੱਕਤ ਕੀ ਹੈ, ਜਿਹੜਾ ਸਾਡਾ ਭੈਣ ਭਾਈ ਤੁਰ ਜਾਂਦਾ, ਕੀ ਉਹਦੇ ਲਈ ਸਾਨੂੰ ਜਗ੍ਹਾ ਵੀ ਨਹੀਂ ਚਾਹੀਦੀ? ਸਾਨੂੰ ਉਹਦੇ ਲਈ ਜਗ੍ਹਾ ਚਾਹੀਦੀ ਆ। ਜੇਕਰ ਸਾਨੂੰ ਅੱਜ ਪ੍ਰਸ਼ਾਸਨ ਡਿਸਟ੍ਰਿਕਟ ਸੰਗਰੂਰ ਦਾ ਡੀਐਸਪੀ ਡੀਸੀ ਅੱਜ ਸਾਨੂੰ ਜਗ੍ਹਾ ਪ੍ਰੋਵਾਈਡ ਨਹੀਂ ਕਰਾਉਂਦਾ, ਇਹ ਡੈੱਡ ਬੋਡੀ ਇੱਥੇ ਹੀ ਰਹੇਗੀ। ਅਸੀਂ ਇੱਥੇ ਪਿੱਟ ਸਿਆਪਾ ਕਰਾਂਗੇ, ਮੁੱਖ ਮੰਤਰੀ ਦਾ ਪਿੱਟ ਸਿਆਪਾ ਕਰਾਂਗੇ ਜਿਹੜਾ ਸਾਡੇ ਨਾਲ ਧੱਕਾ ਕੀਤਾ ਜਾਵੇ।
ਮਸਲਾ ਇਹ ਆ ਵੀ ਆ ਸਾਡੇ ਪਾਦਰੀ ਸਾਹਿਬ ਨੇ, ਇਹਨਾਂ ਦੀ ਡੈਥ ਹੋ ਗਈ। ਇਹ 3 ਵਜੇ ਬਾਡੀ ਇੱਥੇ ਆ ਗਈ ਸੀ ਤੇ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਇੱਥੇ ਜਗ੍ਹਾ ਨਹੀਂ ਹੈਗੀ ਤੇ ਸਾਨੂੰ ਪਲੀਜ਼ ਜਗ੍ਹਾ ਪ੍ਰੋਵਾਈਡ ਕਰਾਓ। ਤੇ ਆਹ ਆਰਡਰ ਨੇ ਪੰਜਾਬ ਨਾਲ ਹਾਈ ਕੋਰਟ ਦੇ, ਸਾਰੇ ਡੀਸੀਜ਼ ਬਾਉਂਡ ਨੇ, ਇਹਦੇ ਵਿੱਚ ਪਾਲਿਸੀ ਮੇਕ ਆ ਤੇ ਅੱਜ ਤੱਕ ਕਿਸੇ ਨੇ ਵੀ ਡੀਸੀ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਉਹ ਜਿਹੜਾ ਹੈਗਾ ਵੀ ਸਾਨੂੰ ਗ੍ਰੇਵ ਯਾਰਡ ਪ੍ਰੋਵਾਈਡ ਕਰਾ ਦੇ। ਇੱਥੋਂ ਮੁੱਖ ਮੰਤਰੀ ਆ ਭਗਵੰਤ ਮਾਨ, ਜਿਹੜਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਲਿਖਿਆ ਸੰਵਿਧਾਨ ਦੀ ਸਹੁੰ ਖਾ ਕੇ ਗਿਆ ਵੀ ਸਾਰੇ ਫਿਰਕਿਆਂ ਦਾ ਮੈਂ ਹੱਕ ਬਰਾਬਰ ਰੱਖੂੰਗਾ। ਤੇ ਮੈਂ ਅੱਜ ਪੁੱਛਣਾ ਚਾਹੁੰਦਾ ਵੀ ਸਾਡੇ ਹੱਕ ਕਿੱਥੇ ਆ? ਜਿਹੜਾ ਆਰਡਰ ਆ ਹਾਈ ਕੋਰਟ ਦਾ ਤੇ ਇਹਨੂੰ ਹਾਲੇ ਤੱਕ 15-16 ਸਾਲ ਹੋ ਗਏ, ਫੋਲੋ ਕਿਉਂ ਨਹੀਂ ਕੀਤਾ ਗਿਆ? ਅੱਜ ਸਾਡੀ ਡੈੱਡ ਬਾਡੀ ਰੁਲੀ ਹੈਗੀ ਆ ਤੇ ਇਹ ਡੀਸੀ ਸਾਹਿਬ ਜ਼ਿੰਮੇਵਾਰ ਨੇ। ਤੇ ਅਸੀਂ ਇਹ ਜਿੰਨਾ ਚਿਰ ਸਾਨੂੰ ਜਗ੍ਹਾ ਨਹੀਂ ਮਿਲਦੀ, ਓਨਾ ਚਿਰ ਡੈੱਡ ਬੋਡੀ ਦਫਨ ਨਹੀਂ ਕਰਦੇ। ਉਸ ਤੋਂ ਬਾਅਦ ਇਹ ਜਿਹੜੀ ਡੈੱਡ ਬੋਡੀ ਦੀ ਬੇਅਦਬੀ ਹੋਈ ਆ, ਅਸੀਂ ਮਾਨਯੋਗ ਡੀਸੀ ਸਾਹਿਬ ਤੇ ਚੀਫ ਸੈਕਟਰੀ ਤੇ ਕੰਟੈਂਪਟ ਆਫ ਕੋਰਟ ਪੰਜਾਬ ਹਰਿਆਣਾ ਕੋਰਟ 'ਚ ਪਾਵਾਂਗੇ ਜੀ।
ਪਹਿਲਾਂ ਵੀ ਦਿੱਕਤ ਆਉਂਦੀ ਰਹੀ ਹੈ?
ਪਹਿਲਾਂ 7 ਸਾਲ ਪਹਿਲਾਂ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਕ੍ਰਿਸਚਨ ਨੈਸ਼ਨਲ ਫਰੰਟ ਦੇ ਲਾਰੈਂਸ ਚੌਧਰੀ ਜੀ, ਉਹਨਾਂ ਨੇ 7 ਸਾਲ ਪਹਿਲਾਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਜੀ ਨੂੰ ਮੰਗ ਪੱਤਰ ਦਿੱਤੇ ਨੇ ਔਰ ਕਿਹਾ ਗਿਆ ਸੀਗਾ ਵੀ ਜੇ ਸਾਡੀ ਕੋਈ ਡੈਥ ਹੋ ਜਾਂਦੀ ਆ, ਜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਦੀ ਵਿਗਿਆ ਹੁੰਦੀ ਆ, ਜੇ ਨਹੀਂ ਮੰਨੇ ਜਾਂਦੇ ਤਾਂ ਅਸੀਂ ਇਹ ਡੈੱਡ ਬੋਡੀ ਇਹ ਸੜਕਾਂ ਤੇ ਲੈ ਕੇ ਆਵਾਂਗੇ। ਤੇ ਆਹ ਇਸ ਕਰਕੇ ਅਸੀਂ ਸੜਕਾਂ ਤੇ ਲੈ ਕੇ ਆਏ ਜੀ ਡੈੱਡ ਬੋਡੀ।
ਕਦ ਤੱਕ ਰਹੂਗਾ ਜੀ?
ਇਹ ਜਿੰਨਾ ਚਿਰ ਜੀ ਸਾਨੂੰ ਜਗ੍ਹਾ ਨਹੀਂ ਮਿਲਦੀ, ਇੱਥੇ ਜਗ੍ਹਾ ਜਦੋਂ ਮਿਲੂਗੀ ਉਦੋਂ ਡੈੱਡ ਬੋਡੀ ਚੱਕਾਂਗੇ ਜੀ।